ਜਦੋਂ ਇਹਦੀ ਜਾਨ ਬਚੀ, ਜਦੋਂ ਇਹਦਾ ਬੇੜਾ ਕਿਨਾਰੇ ਤੇ ਲੱਗਿਆ, ਫਿਰ ਭੇਟਾ ਵੀ ਲਿਜਾਣ ਤੋਂ ਪਹਿਲਾਂ ਨਾ ਇਹਨੇ ਸੋਚਿਆ ਵੀ ਜਿਸ ਗੁਰੂ ਨੇ ਮੇਰੀ ਰੱਖਿਆ ਕੀਤੀ, ਜਿਸ ਗੁਰੂ ਨੇ ਰਹਿਮਤਾਂ ਭਰਿਆ, ਮੇਰੇ ਸਿਰ ਤੇ ਹੱਥ ਰੱਖਿਆ, ਮੇਰੀ ਜਾਨ ਵੀ ਬਚੀ, ਮੇਰਾ ਮਾਲ ਵੀ ਬਚਿਆ, ਮੇਰੇ ਨੌਕਰ ਚਾਕਰ ਵੀ ਬਚੇ। ਤੇ ਕਈ ਵਾਰ ਅਸੀਂ ਆਖਦੇ ਹਾਂ ਕਿ ਭਾਈ ਮੱਖਣ ਸ਼ਾਹ ਲੁਬਾਣੇ ਦਾ ਬੇੜਾ ਇੱਕਦਮ ਕਿਨਾਰੇ ਤੇ ਲੱਗ ਗਿਆ। ਐਸਾ ਨਹੀਂ। ਤੁਸੀਂ ਪੜ੍ਹੇ ਲਿਖੇ ਐਜੂਕੇਟਡ ਮੇਰੇ ਵੀਰ ਤੇ ਭੈਣਾਂ ਬੈਠੇ ਹੋ, ਇੱਕਦਮ ਕਿਨਾਰੇ ਤੇ ਨਹੀਂ ਲੱਗਿਆ। ਜਿੱਥੇ ਇਹਦਾ ਬੇੜਾ ਡਿੱਕ ਡੋਲੇ ਖਾਂਦਾ ਸੀ, ਜਦੋਂ ਇਹਦੀ ਅਰਦਾਸ ਪ੍ਰਵਾਨ ਹੋਈ ਤੇ ਸੱਚੇ ਪਾਤਸ਼ਾਹ ਨੇ ਐਸੀ ਰਹਿਮਤ ਕੀਤੀ, ਇੱਕ ਛੱਲ ਆਈ ਪਾਣੀ ਦੀ, ਐਨ ਵਿਚਕਾਰ ਵੱਡਾ ਸਾਰਾ ਢੇਰ ਇੱਕ ਰੇਤੇ ਦਾ ਹੈ, ਉੱਥੇ ਜਾ ਕੇ ਖੁੱਭ ਗਿਆ ਇਹਦਾ ਬੇੜਾ। ਹੁਣ ਇਹਦੇ ਮਨ ਵਿੱਚ ਦੁਬਿਧਾ ਬਣੀ ਏ ਵੀ ਪਹਿਲਾਂ ਤੇ ਅਰਦਾਸ ਕਰਦਾ ਸੀ, ਸੱਚੇ ਪਾਤਸ਼ਾਹ ਡੁੱਬਣ ਤੋਂ ਬਚਾ ਲਿਓ, ਹੁਣ ਇੱਥੇ ਫਿਰ ਸਮੁੰਦਰ ਦੇ ਵਿਚਕਾਰ ਖਲੋਤਾ ਵਾਂ, ਪਤਾ ਨਹੀਂ ਕਿਹੜੇ ਵੇਲੇ ਕੋਈ ਦੁਬਾਰਾ ਛੱਲ ਆਵੇ ਤੇ ਇਸ ਬੇੜੇ ਨੂੰ ਦੁਬਾਰਾ ਨਾ ਕਿਤੇ ਇਹ ਬੇੜਾ ਦੁਬਾਰਾ ਨਾ ਡੋਲ ਜਾਏ। ਹੁਣ ਸੱਚੇ ਪਾਤਸ਼ਾਹ ਨੇ ਕਿਉਂ ਖਿਲਾਰ ਕੇ ਰੱਖਿਆ? ਜਿਹੜਾ ਇਹ ਸਮਾਨ ਲੈ ਕੇ ਚੱਲਿਆ ਸੀ, ਜਿਹੜਾ ਸੌਦਾ, ਜਿਹੜਾ ਮਾਲ ਲੈ ਕੇ ਚੱਲਿਆ ਸੀ, ਜਿਸ ਮਾਰਕੀਟ ਵਿੱਚ ਜਾਣਾ ਸੀ ਨਾ ਇਹਨੇ ਸਮਾਨ ਲੈ ਕੇ, ਉੱਥੋਂ ਸਮਾਨ ਖਤਮ ਹੋ ਗਿਆ। ਇਹ ਮਾਰਕੀਟ ਦਾ ਦਸਤੂਰ ਹੈ, ਜਿਹੜੀ ਚੀਜ਼ ਮਾਰਕੀਟ ਵਿੱਚੋਂ ਖਤਮ ਹੋ ਜਾਏਗੀ ਨਾ, ਘਟ ਜਾਏਗੀ, ਉਹਦੀ ਕੀਮਤ ਵੱਧ ਜਾਏਗੀ। ਹੁਣ ਕੁਝ ਦਿਨਾਂ ਤੋਂ ਬਾਅਦ ਇਹਦਾ ਬੇੜਾ ਕਿਨਾਰੇ ਤੇ ਲੱਗਿਆ, ਇਹਨੂੰ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮੁਨਾਫਾ ਹੋਇਆ। ਉਹ ਮੁਨਾਫੇ ਦੇ ਵਿੱਚੋਂ ਦਸਵੰਧ ਤੇ ਜਿਹੜੀ ਪਾਤਸ਼ਾਹ ਦੇ ਪਾਵਨ ਚਰਨਾਂ 'ਚ ਪੰਜ ਸੌ ਦੀ ਅਰਦਾਸ ਕੀਤੀ ਹੈ, ਉਹ ਲੈ ਕੇ ਇਹ ਸੱਚੇ ਪਾਤਸ਼ਾਹ ਦੇ ਪਾਵਨ ਚਰਨਾਂ 'ਚ ਪਹੁੰਚਣ ਤੋਂ ਪਹਿਲਾਂ ਉੱਥੇ ਖਲੋਤਾ ਪਾਤਸ਼ਾਹ ਦਾ ਸ਼ੁਕਰਾਨਾ ਕਰਦਾ ਹੈ। ਮੇਰੀ ਆਪਣੀ ਗੱਲ ਸ਼ੁਕਰਾਨੇ ਤੇ ਆ ਕੇ ਰੁਕੀ ਹੋਈ ਹੈ ਵੀ ਅਸੀਂ ਮੰਗਣ ਵਾਸਤੇ ਵੀ ਆਉਨੇ ਆ ਤੇ ਅਸੀਂ ਸ਼ੁਕਰਾਨੇ ਵਾਸਤੇ ਵੀ ਆਉਣਾ ਹੈ। ਹੁਣ ਭਾਈ ਮੱਖਣ ਸ਼ਾਹ ਲੁਬਾਣਾ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ ਦਾ ਧਿਆਨ ਧਰਿਆ ਸੀ, ਗੁਰੂ ਨਾਨਕ ਸਾਹਿਬ ਦੇ ਪਾਵਨ ਚਰਨਾਂ ਦਾ ਧਿਆਨ ਧਰਿਆ ਸੀ। ਜਦੋਂ ਬੇੜਾ ਬੰਨੇ ਲੱਗਿਆ, ਆਮਦਨ ਅੱਗੇ ਨਾਲੋਂ ਜ਼ਿਆਦਾ ਹੋਈ, ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦਾ ਕਿਹੜੇ ਸ਼ਬਦਾਂ 'ਚ? ਢਾਡੀ ਕਲਾ ਦੀ ਸ਼ਾਨਦਾਰ ਵੰਨਗੀ ਰਾਹੀਂ Dhadi Shamsher Singh Khandoor, Sarangi Master Makhandip Singh Tihara, Sukhnaranja Singh Summan ਦਾ ਮੁੱਲਾਂਪੁਰ ਵਾਲਾ ਢਾਡੀ ਜੱਥਾ ਹੈ। ਇਹੋ ਬੇਨਤੀ ਕਰਦਾ।
ਕੀਤੀ ਸਿੱਖ ਦੀ ਅਰਜ ਮਨਜ਼ੂਰ ਹੋ ਗਈ।
ਕੀਤੀ ਸਿੱਖ ਦੀ ਅਰਜ਼ ਮਨਜ਼ੂਰ ਹੋ ਗਈ।
ਕੀਤੀ ਸਿੱਖ ਦੀ ਅਰਜ ਮਨਜ਼ੂਰ ਹੋ ਗਈ।
ਕੀਤੀ ਸਿੱਖ ਦੀ ਅਰਜ਼ ਮਨਜ਼ੂਰ ਹੋ ਗਈ।
ਮਿਹਰਬਾਨ ਜੀ, ਮਿਹਰਬਾਨ ਸਤਿਗੁਰੂ ਦਾ ਧਾਰ ਹੋਇਆ। ਮੁੜ ਕੇ ਯਤਨ ਕੀਤੇ ਸਾਰੇ ਸਫਲ ਹੋ ਗਏ।
ਮੁੜ ਕੇ ਯਤਨ ਕੀਤੇ ਸਾਰੇ ਸਫਲ ਹੋ ਗਏ।
ਮੁੜ ਕੇ ਯਤਨ ਕੀਤੇ ਸਾਰੇ ਸਫਲ ਹੋ ਗਏ, ਸਫਲ ਹੋ ਗਏ, ਕਹਿੰਦਾ ਸਫਲ ਹੋ ਗਏ। ਮੁੜ ਕੇ ਯਤਨ ਜੀ, ਮੁੜ ਕੇ ਯਤਨ ਕੀਤੇ ਸਾਰੇ ਸਫਲ ਹੋ ਗਏ।
ਮੁੜ ਕੇ ਯਤਨ ਕੀਤੇ ਸਾਰੇ ਸਫਲ ਹੋ ਗਏ।
ਫਸਿਆ ਬੇੜਾ ਓ, ਫਸਿਆ ਬੇੜਾ ਬਰੇਤੀ ਚੋਂ ਪਾਰ ਹੋਇਆ। ਸਿੱਖ ਜਸ ਗਾਵੇ ਸੱਚੇ ਪਾਤਸ਼ਾਹ ਦਾ।
ਸਿੱਖ ਜਸ ਗਾਵੇ ਸੱਚੇ ਪਾਤਸ਼ਾਹ ਦਾ।
ਸਿੱਖ ਜਸ ਓ, ਜਸ ਓ, ਕਹਿੰਦੇ ਜਸ ਓ, ਸਿੱਖ ਜਸ ਗਾਵੇ ਸੱਚੇ ਪਾਤਸ਼ਾਹ ਦਾ।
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 ਤਨੋ ਮਨੋ ਸੀ, ਤਨੋ ਮਨੋ ਸੀ ਸ਼ੁਕਰ ਗੁਜ਼ਾਰ ਹੋਇਆ।
ਸ਼ੁਕਰਗੁਜ਼ਾਰ ਹੋਇਆ।
ਜਿਹਨੇ ਸਿਮਰਿਆ ਨਾਲ ਯਕੀਨ ਵੀਰੋ,
ਜਿਹਨੇ ਸਿਮਰਿਆ ਨਾਲ ਯਕੀਨ ਵੀਰੋ।
ਜਿਹਨੇ ਸਿਮਰਿਆ ਨਾਲ ਯਕੀਨ ਵੀਰੋ,
ਜਿਹਨੇ ਸਿਮਰਿਆ ਨਾਲ ਯਕੀਨ ਵੀਰੋ।
ਰਾਖਾ ਉਹਦਾ ਬਈ, ਰਾਖਾ ਉਹਦਾ ਬਲਵੰਤ ਕਰਤਾਰ ਰਾਖਾ ਉਹਦਾ ਬਲਵੰਤ ਕਰ ਰਾਖਾ ਉਹਦਾ ਬਲਵੰਤ
ਹੋਇਆ, ਤਾਰ ਹੋਇਆ, ਕਰਤਾਰ ਹੋਇਆ।